ਤੁਹਾਨੂੰ ਇੱਕ ਗੱਲ ਹੋਰ ਸਪਸ਼ਟ ਦੱਸ ਰਿਹਾ ਹਾਂ, ਜਿਹੜਾ ਉਹ ਦੇਖੋ ਜੀ, ਜਦ ਤੁਹਾਡੇ ਘਰ ਦਾ ਦਰਵਾਜ਼ੇ ਮੂਹਰੇ ਪਾਣੀ ਖੜ ਜੂਗਾ ਰਸਤਾ, ਤੁਸੀਂ ਕਿਹਦੇ ਕੋਲ ਜਾਓਗੇ ਜੀ? ਜਿਹੜਾ ਪਿੰਡ ਦਾ ਮੋਹਤਬਰ ਬੰਦਾ, ਪੰਚ ਸਰਪੰਚ, ਉਹਦੇ ਕੋਲੇ ਜਾਓਗੇ ਵੀ ਜੀ ਪਾਣੀ ਖੜ ਗਿਆ, ਮੇਰੇ ਘਰ ਵਿੱਚ ਵੜਨੇ ਦਾ ਹੀਲਾ ਨਹੀਂ ਹੈ। ਫਿਰ ਉਹ ਤੁਹਾਨੂੰ ਦੱਸੂਗਾ ਵੀ ਤੁਸੀਂ ਮਿੱਟੀ ਗੇਰ ਲਓ ਆਪਣੇ ਮੂਹਰੇ, ਪਾਣੀ ਤੁਹਾਡਾ ਹੀਲਾ ਕਰਦਾ।
ਜਾਂ ਮੈਂ ਕਰਾਉਣਾ।
ਹਾਂਜੀ, ਮੈਂ ਕਰਾਉਣਾ ਹੈ। ਹੁਣ ਜਿਹੜਾ ਉਹ ਸਾਡੇ ਖੇਤਾਂ ਦੀ ਪਹੀ ਹੈ ਜੀ, ਉਹ ਪਹੀ ਤਾਂ ਬਣ ਗਈ ਨਦੀ। ਉਹਦੇ ਵਿੱਚ ਤੁਸੀਂ ਹੁਣ ਜਾ ਕੇ ਦੇਖ ਲਓ, 5-4 ਇੰਚੀ, 10 ਇੰਚੀ ਪਾਣੀ ਉਹਦੇ ਵਿੱਚ ਚੱਲ ਰਿਹਾ ਜੀ।
ਪੈਦਲ ਜਾਣ ਜੋਗਾ ਨਹੀਂ ਹੈ।
ਜਾਂਦਾ ਹੀ ਨਹੀਂ ਜੀ ਪੈਦਲ। ਦੂਈ ਗੱਲ ਪਤਾ ਕਿਆ ਜੀ, ਇੱਧਰ ਤੇ ਜਿਹੜਾ ਨਵਾਂ ਰੋਡ ਨਿਕਲਿਆ, ਇਹਦੇ ਨਾਲ ਜਿਹੜਾ ਸਲਿੱਪ ਰੋਡ ਬਣਿਆ ਹੈ, ਮੈਨੂੰ ਉਮੀਦ ਹੈ ਵੀ ਕਿਲੋ 2 ਕਿਲੋਮੀਟਰ ਦੇ ਵਿੱਚ ਸਾਡਾ ਸਲਿੱਪ ਰੋਡ ਵੀ ਰਹਿ ਜਾਣਾ ਜੀ। ਕਿਉਂ ਉਹਦੇ ਵਿੱਚ ਵੀ ਪਾਣੀ ਜੀ 5-5 ਫੁੱਟ ਖੜਾ ਹੈ, ਨਾ ਪਾਣੀ ਸੁੱਕਿਆ ਜੀ। ਜੁਲਾਈ ਤੱਕ ਇਹਨਾਂ ਨੇ ਰੋਡ ਵਾਲਿਆਂ ਨੇ ਆਪਣਾ ਕੰਮ ਕਰਕੇ ਲੰਘ ਜਾਣਾ, ਉਹ ਸਾਡਾ ਸਲਿੱਪ ਰੋਡ ਵੀ ਰਹਿ ਜਾਣਾ, ਉਨਾ ਹੀ ਰਹਿ ਜਾਣਾ, ਉਹ ਪਾਣੀ ਦੀ ਹਾਲਤ ਖੜਿਆ ਉਹਦਾ। ਉਹ ਗਾਹਾਂ ਵਾਲਾ ਕੋਈ ਸੋਚਦਾ ਨਹੀਂ ਹੈ ਵੀ ਜੇ ਬੰਦਾ, ਇਸ ਕਰਕੇ ਵੀ ਇਹ ਤਾਂ ਪਰਮਾਤਮਾ ਹੀ ਹੈ, ਕੋਈ ਚੰਗਾ ਬੰਦਾ ਦੇਖੋ ਕਰਦਾ ਤਾਂ ਹਰੇਕ ਹੀ ਬੰਦਾ ਚੰਗੇ ਖਾਤਰ ਕੰਮ ਹੈ, ਪਰ ਸਾਡੇ ਪਿੰਡ ਦਾ ਤਾਂ ਰੱਬੇ ਰਾਖਾ ਹੈ ਜੀ।